ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਹਿੰਗੇ ਸਤ ਭਾਖੇ ਰਵਿਦਾਸ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ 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 ਕਿਰਪਾ ਹੋਈ ਹੈ, ਜੋ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਮੁੱਖ ਰੱਖਦਿਆਂ ਹੋਇਆਂ ਅੱਜ ਗੁਰੂ ਘਰ ਨਵੀਂ ਆਬਾਦੀ ਜੱਲੋਵਾਲ ਸਮੂਹ ਪ੍ਰਬੰਧਕ ਕਮੇਟੀ ਔਰ ਨਗਰ ਨਿਵਾਸੀਆਂ ਵੱਲੋਂ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਹਿਲੀ ਪ੍ਰਭਾਤ ਫੇਰੀ ਆਰੰਭ ਕੀਤੀ ਗਈ ਹੈ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੋ ਗੁਰੂ ਘਰ ਦੇ ਪ੍ਰੀਤਮਾਨ ਸੇਵਾਦਾਰ ਸਮੂਹ ਲਾਖਾ ਪਰਿਵਾਰ ਸ਼੍ਰੀ ਬਿੱਟੂ ਲਾਖਾ ਜੀ, ਸ਼੍ਰੀ ਅਨਿਲ ਲਾਖਾ ਜੀ, ਸਮੂਹ ਪਰਿਵਾਰ ਵੱਲੋਂ ਸਤਿਗੁਰ ਦੀਆਂ ਲਾਡਲੀਆਂ ਸੰਗਤਾਂ ਨੂੰ ਆਪਣੇ ਗ੍ਰਹਿ ਵਿਖੇ ਬੁਲਾਇਆ ਹੈ। ਸਤਿਗੁਰ ਦੀ ਬਾਣੀ ਦਾ ਹੁਕਮ ਹੈ, ਆਜ ਦਿਵਸ ਲਿਉ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ ਟੇਕ। ਆਂਗਨ ਬਗੜ ਭਵਨ ਪਿਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੋ ਡੰਡੌਤ ਚਰਨ ਪਖਾਰੂ, ਤਨ ਮਨ ਤਨ ਸੰਤਨ ਪਰਵਾਰੂ। ਕਥਾ ਕਹੇ ਔਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੇ ਕਾਟੇ ਪਾਸ। ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਅੱਜ ਦੇ ਦਿਨ ਤੋਂ ਮੈਂ ਬਲਿਹਾਰ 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 ਜਾਨਾ ਹਾਂ, ਜੋ ਸਤਿਗੁਰ ਦੇ ਪਿਆਰੇ ਮੇਰੇ ਗ੍ਰਹਿ ਵਿਖੇ ਅੱਜ ਆਏ ਹਨ। ਆਂਗਨ ਬਗੜ ਭਵਨ ਪਿਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਿ ਅੱਜ ਉਹ ਸਤਿਗੁਰ ਪਿਆਰੇ ਪਰਮਾਤਮਾ ਦੇ ਪਿਆਰੇ ਜਨ ਮੇਰੇ ਗ੍ਰਹਿ ਵਿਖੇ ਆਏ ਹਨ ਔਰ ਅੱਜ ਮੇਰਾ ਬੇੜਾ ਹਰਿਆ ਭਰਿਆ ਕਰ ਦਿੱਤਾ ਹੈ।
ਔਰ ਉਸ ਪਰਮਾਤਮਾ ਦੇ ਗੁਣ ਗਾ ਰਹੇ ਹਨ। ਆਪਾਂ ਦੇਖਦੇ ਸੰਗਤਾਂ ਅੱਜ ਸਤਿਗੁਰ ਦੀ ਬਾਣੀ ਦਾ ਗੁਣਗਾਨ ਕਰ ਰਹੀਆਂ ਹਨ। ਆਪ ਤਰੇ ਔਰਨ ਕੋ ਤਾਰੇ, ਆਪ ਤਾਂ ਤਰਦੇ ਹੀ ਹਨ, ਭਾਵ ਆਪ ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ ਹਨ। ਆਪ ਤਰੇ ਔਰਨ ਕੋ ਤਾਰੇ, ਕਹੇ ਰਵਿਦਾਸ ਮਿਲੇ ਨਿਜ ਦਾਸ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਮੈਂ ਹਰ ਰੋਜ਼ ਐਸੇ ਰੱਬ ਦੇ ਪਿਆਰਿਆਂ ਦੇ ਮੈਂ ਹਰ ਰੋਜ਼ ਦਰਸ਼ਨ ਕਰਾਂ, ਜਿਹੜੇ ਜਨਮਾਂ ਜਨਮਾਂ ਦੀ ਪਿਆਸ ਕੱਟ ਦਿੰਦੇ ਹਨ। ਸੋ ਬਹੁਤ ਹੀ ਭਾਗਾਂ ਵਾਲਾ ਪਰਿਵਾਰ ਹੈ, ਹਮੇਸ਼ਾ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰਦੇ ਹਨ। ਸੋ ਸਮੂਹ ਪਰਿਵਾਰ ਨੂੰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਆਉਣ ਵਾਲਾ ਸਮਾਂ ਇਸ ਪਰਿਵਾਰ ਵਾਸਤੇ, ਨਗਰ ਖੇੜੇ ਦੀਆਂ ਸੰਗਤਾਂ ਵਾਸਤੇ ਸੁੱਖਾਂ ਭਰਿਆ ਵੇ, ਸੁੱਖਾਂ ਭਰਿਆ ਬਤੀਤ ਹੋਵੇ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।